ਇਹ ਮਾਮਲਾ ਇਹ ਹੈ ਜੀ, ਅਸੀਂ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਇੱਥੇ ਬਾਰਡਰ ਦਾ ਏਰੀਆ ਹੋਣ ਕਰਕੇ ਬਠਿੰਡਾ ਤੇ ਬਰਨਾਲਾ ਜ਼ਿਲ੍ਹਾ ਸਾਡੇ ਥਾਣੇ ਨਿਹਾਲ ਸਿੰਘ ਵਾਲੇ ਦੇ ਨਾਲ ਲੱਗਦੇ ਨੇ ਤੇ ਇੱਥੇ ਉਹ ਇੱਧਰੋਂ ਉੱਧਰੋਂ ਵਾਰਦਾਤਾਂ ਕਰਕੇ ਦੂਸਰੇ ਜ਼ਿਲ੍ਹੇ 'ਚ ਚਲੇ ਜਾਂਦੇ ਨੇ। ਇਸੇ ਲੜੀ ਦੇ ਵਿੱਚ ਹੀ ਜਿਹੜਾ ਸਾਡੇ ਇੱਥੇ ਅਹ, ਜਿਹੜਾ ਪਿੰਡ ਹੈਗਾ ਧੂਰਕੋਟ ਰਣਸੀਂਹ, ਇਹਦੇ ਵਿੱਚੋਂ ਇੱਕ ਬੱਬਲਜੀਤ ਸਿੰਘ ਨਾਂ ਦਾ ਨਵਾਂ ਲੜਕਾ ਉੱਠਿਆ। ਇਹਨੇ ਕੁਛ ਆਪਦੇ ਨਾਲ ਸਾਥੀਆਂ ਨੂੰ ਲਿਜਾ ਕੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਨੈਣੇ ਵਾਲੇ ਪਿੰਡ ਦੇ ਵਿੱਚ ਕਿਸੇ ਦੀ ਕੁੱਟਮਾਰ ਕਰਨ ਗਏ ਸੀ। ਪਿਛਲੀ ਤੀਹ ਤਰੀਕ ਦੀ ਗੱਲ ਹੈ, ਤੀਹ ਚਾਰ ਦੀ। ਤਾਂ ਉਹ ਬੰਦਾ ਇਹਨਾਂ ਨੂੰ ਨਹੀਂ ਮਿਲ ਸਕਿਆ, ਉਹ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕੇ ਤੇ ਵਾਪਸੀ 'ਚ ਆਉਂਦਿਆਂ ਇਹਨਾਂ ਨੇ ਪਹਿਲਾਂ ਉੱਥੇ ਇੱਕ ਟਰੈਕਟਰ ਸੀਗਾ ਆ ਰਿਹਾ ਹਿੰਮਤਪੁਰੇ ਦੇ ਨੇੜੇ, ਉਹ ਟਰੈਕਟਰ ਵਾਲੇ ਨੂੰ ਕੁੱਟ ਕੇ ਤੇ ਉਹਦੇ ਨਾਲ ਟਰੈਕਟਰ ਭੰਨਤਾ ਤੇ ਨਾਲੇ ਉਹਦੇ ਕੋਲ ਉਣੰਜਾ ਸੌ ਰੁਪਏ ਜਿਹੜਾ ਉਹਦਾ ਖੋਹ ਕੇ ਲੈ ਗਏ। ਉਸ ਤੋਂ ਬਾਅਦ ਰਾਤ ਨੂੰ ਕਰੀਬ ਸਾਢੇ ਬਾਰਾਂ ਵਜੇ ਇਹਨਾਂ ਨੇ ਆ ਕੇ ਮੰਡੀ ਦੇ ਵਿੱਚ ਇਹਦੇ ਨਾਲ ਜਿਹੜਾ ਸਾਥੀ ਸੀ ਇੱਕ ਆਕਾਸ਼ਦੀਪ ਸਿੰਘ, ਜਿਹੜਾ ਇੱਥੇ ਪਹਿਲੋਂ ਕਿਸੇ ਆੜ੍ਹਤੀਏ ਦੀ ਅ, ਕਾਰ ਤੇ ਡਰਾਈਵਰ ਲੱਗਾ ਸੀ ਤੇ ਉਹਦੇ ਨੇ ਹਟਾ ਦਿੱਤਾ ਸੀ ਉਹਦੀ ਰੰਜਿਸ਼ ਕਰਕੇ। ਫਿਰ ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਉਹਦੀ ਕਾਰ ਦੇ ਸਾਰੇ ਸ਼ੀਸ਼ੇ ਭੰਨ ਕੇ ਤੇ ਉਹਦੀ ਜਿਹੜੀ ਆ ਲੁੱਟ ਮਾਰ ਕੀਤੀ ਤੇ ਉਸ ਲੜੀ ਦੇ ਵਿੱਚ ਹੀ ਇਹ ਜਿਹੜੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਭਾਲ ਕੀਤੀ ਤੇ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੇ ਅਸੀਂ ਦੋ ਅਹ ਕਮਲਪ੍ਰੀਤ ਸਿੰਘ ਤੇ ਇੱਕ ਆਕਾਸ਼ਦੀਪ ਜਿਹੜਾ ਸੀ ਉਹ ਕਾਰ ਦਾ ਡਰਾਈਵਰ ਜਿਹੜਾ ਪਹਿਲੋਂ ਬਣਿਆ ਸੀ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਤਫਤੀਸ਼ ਕਰ ਰਹੇ। ਇਹਨਾਂ ਦੇ ਨਾਲ ਦੇ ਹੋਰ ਵੀ ਜਿਹੜੇ ਆ ਸੱਤ ਜਿਹੜੇ ਵਿਅਕਤੀ ਇਹਨਾਂ ਦੇ ਨਾਲ ਨੇ, ਜਿਨ੍ਹਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊਗਾ। ਤੇ ਇਸ ਤੋਂ ਇਸੇ ਲੜੀ ਦੇ ਵਿੱਚ ਹੀ ਜਿਹੜਾ ਇੱਕ ਆਹ ਪਿਛਲੇ ਦਿਨ ਇੱਕ ਸੁਨੀਤਾ ਰਾਣੀ ਨਿਹਾਲ ਸਿੰਘ ਵਾਲੇ ਤੋਂ ਆਪਣੇ ਘਰ ਵਾਲੇ ਦੇ ਨਾਲ ਮੋਟਰਸਾਈਕਲ ਤੇ ਜਾ ਰਹੀ ਸੀ ਤਾਂ ਪਿੱਛੋਂ ਦੋ ਜਿਹੜੇ ਵਿਅਕਤੀ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਝਪਟ ਮਾਰ ਕੇ ਤਾਂ ਮੋਬਾਈਲ ਖੋਹਿਆ ਤੇ ਜਿਹਦਾ ਸਾਨੂੰ ਉਹਦੇ ਮੋਟਰਸਾਈਕਲ ਦਾ ਨੰਬਰ ਪਤਾ ਲੱਗਣ ਤੇ ਉਹਦੇ ਖਿਲਾਫ ਕਾਰਵਾਈ ਕਰਕੇ ਜਦੋਂ ਉਹਨਾਂ ਦੀ ਤਫਤੀਸ਼ ਕੀਤੀ ਤਾਂ ਉਹਦੇ 'ਚ ਦੋ ਆਦਮੀ ਜਿਹੜੇ ਨੇ ਨਿਹਾਲ ਸਿੰਘ ਵਾਲੇ ਦੇ ਉਹ ਵੀ ਫਿਗਰ ਹੋਏ ਆ। ਉਹਨਾਂ 'ਚ ਅਸੀਂ ਇੱਕ ਆਦਮੀ ਨੂੰ ਫੜ ਕੇ ਤੇ ਉਹ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਬਰਾਮਦ ਕਰਾ ਲਿਆ ਤੇ ਦੂਸਰੇ ਆਦਮੀ ਨੂੰ ਫੜ ਕੇ ਜਲਦੀ ਜਿਹੜਾ ਸੀ ਉਹਦਾ ਜਿਹੜਾ ਮੋਬਾਈਲ ਆ ਉਹ ਵੀ ਬਰਾਮਦ ਕਰਾਵਾਂਗੇ।
ਤੇ ਜਿਹੜਾ ਅ, ਪਹਿਲਾਂ ਵਾਲਾ ਕੇਸ ਹੈਗਾ ਟਰੈਕਟਰ ਦੀ ਲੁੱਟ ਮਾਰ ਤੇ ਗੱਡੀ ਦੀ ਤੋੜ ਭੰਨ ਜਿਹੜਾ ਤੇ ਬਬਲਜੀਤ ਹੈ, ਉਹ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਨੇ, ਕਿਸ ਤਰ੍ਹਾਂ ਦਾ ਬੰਦਾ ਉਹ?
ਉਹਨਾਂ ਤੇ ਪਹਿਲਾਂ ਹੀ ਕੇਸ ਦਰਜ ਨੇ ਜੀ। ਉਹ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਪਹਿਲਾਂ ਅ, ਬਾਹਰ ਆਇਆ। ਅ, ਇਹ ਤਿੰਨ ਸੌ ਸੱਤ ਦੇ ਕੇਸ ਵਿੱਚ ਜੇਲ੍ਹ ਸੀ। ਇਹਦੇ ਨਾਲ ਦਾ ਇੱਕ ਹੋਰ ਵੀ ਹੈ ਜਿਹੜਾ ਇੱਕ ਕਮਲਪ੍ਰੀਤ ਆ, ਉਹਦੇ ਉੱਤੇ ਵੀ ਤਿੰਨ ਸੌ ਸੱਤ ਆਈਪੀਸੀ ਦਾ ਕੇਸ ਸੀਗਾ, ਉਹ ਵੀ ਜੇਲ੍ਹ 'ਚ ਰਹਿਣ ਤੋਂ ਬਾਹਰ ਆਇਆ। ਹੁਣ ਬਾਹਰ ਆ ਕੇ ਇਕੱਠੇ ਹੋ ਕੇ ਦੁਬਾਰਾ ਇਹਨਾਂ ਨੇ ਇਹ ਕੰਮ ਲੁੱਟਾਂ ਮਾਰਨਾ ਸ਼ੁਰੂ ਕੀਤਾ।
ਕਿੰਨੇ ਬੰਦਿਆਂ ਦਾ ਗੈਂਗ ਹੈ ਜੀ?
ਇਹ ਕੁੱਲ ਨੌਂ ਬੰਦੇ ਸੀ।
ਕਿੰਨੇ ਅਰੈਸਟ ਹੋਏ, ਕਿੰਨੇ ਬਾਕੀ ਹੈ ਜੀ?
ਇਹ 'ਚੋਂ ਦੋ ਅਸੀਂ ਗ੍ਰਿਫਤਾਰ ਕੀਤੇ ਆ ਤੇ ਸੱਤ ਰਹਿੰਦੇ ਆ, ਉਹਨਾਂ ਨੂੰ ਕਰ ਰਹੇ ਆ, ਜਲਦੀ ਗ੍ਰਿਫਤਾਰ ਕਰਨਾ।
ਪੁਲਿਸ ਵੱਲੋਂ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਪੁਲਿਸ ਵੱਲੋਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਇਹ ਬਾਰਡਰ ਦਾ ਏਰੀਆ ਹੋਣ ਕਰਕੇ ਇੱਥੇ ਜਿਹੜੀ ਇਹ ਲੁੱਟ ਖੋਹ ਦੀ ਵਾਰਦਾਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਇੱਧਰੋਂ ਵਾਰਦਾਤ ਕਰਕੇ ਬਠਿੰਡਾ ਜ਼ਿਲ੍ਹਾ ਜਾਂ ਬਰਨਾਲਾ ਜ਼ਿਲ੍ਹਾ ਨੂੰ ਚਲੇ ਜਾਂਦੇ ਆ ਤੇ ਉਹ ਉਸੇ ਲੜੀ ਦੇ ਵਿੱਚ ਹੀ ਇਹ ਇਹ, ਅਹ, ਵਾਰਦਾਤਾਂ ਕਰਦੇ ਰਹਿੰਦੇ ਆ। ਪਰ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ ਵੀ ਅਸੀਂ ਕਾਫੀ ਸਾਰੇ ਅਹ, ਮੁਕੱਦਮੇ ਦਰਜ ਕਰਕੇ ਲੁੱਟ ਖੋਹ ਦੇ ਤੇ ਜਿਹੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਬੰਦੇ ਸਾਰੇ ਜੇਲ੍ਹਾਂ 'ਚ ਬਿਠਾਏ ਆ, ਜਿਨ੍ਹਾਂ ਦੀ ਗਿਣਤੀ ਤਕਰੀਬਨ ਇਹਨਾਂ ਨੂੰ ਪਾ ਕੇ ਵਿੱਚ ਦੇ ਕਵਾਂ ਤੇ ਉਹ ਸੰਤਾਲੀ ਅਠਤਾਲੀ ਦੇ ਨੇੜੇ ਹੋ ਗਈ ਹੈ, ਜਿਨ੍ਹਾਂ ਦੇ ਉੱਤੇ ਅਸੀਂ ਵੀਹ ਬਾਈ ਮੁਕੱਦਮੇ ਦਰਜ ਕਰਕੇ ਤੇ ਸਾਰੇ ਬੰਦੇ ਜੇਲ੍ਹ 'ਚ ਬਿਠਾਏ।
ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਲੁੱਟ ਖੋਹ ਜਾਂ ਗੱਡੀ ਭੰਨਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਹੜਾ ਇਹਨਾਂ ਨੇ ਕੀਤਾ, ਕੋਈ ਰੰਜਿਸ਼ ਸੀ ਜਾਂ ਵੈਸੇ ਹੀ ਇਹਨਾਂ ਨੇ ਇਹਨਾਂ ਦੀ ਰੂਟੀਨ ਹੈ ਇਹ?
ਉਹ ਉਹਨਾਂ ਦੇ ਪੁੱਛਗਿੱਛ 'ਚ ਇਹ ਗੱਲ ਆਈ ਹੈ ਵੀ ਪਹਿਲਾਂ ਉਹਨਾਂ ਨਾਲ ਡਰਾਈਵਰ ਲੱਗਾ ਸੀ ਤੇ ਇਹਨੂੰ ਉਹਨਾਂ ਨੇ ਹਟਾ ਦਿੱਤਾ ਸੀ ਤੇ ਉਹ ਉਹ ਗੁੱਸੇ ਦੇ ਵਿੱਚ ਹੀ ਇਹਨੇ ਉਹਨਾਂ ਨੂੰ ਨਾਲ ਲਾ ਕੇ ਰਾਤ ਨੂੰ ਮੁੰਡਿਆਂ ਨੂੰ ਨਾਲ ਲੈ ਕੇ ਤੇ ਸਾਰੀ ਕਾਰ ਦਾ ਨੁਕਸਾਨ ਕੀਤਾ ਤੇ।